ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਦੀ ਜਿਹੜੀ ਆਪਣੀ ਨੈਕਸਟ ਕਲੈਕਸ਼ਨ ਰਹੂਗੀ, ਪਹਿਲਾਂ ਆਪਾਂ ਕੱਟ ਪੀਸਾਂ ਦੀ ਵੀਡੀਓ ਅਪਲੋਡ ਕਰ ਚੁੱਕੇ ਹਾਂ ਤੇ ਨੈਕਸਟ ਆਪਣੀ ਅੱਜ ਦੀ ਨੌਂ ਤਰੀਕ ਦੀ, ਨੌਂ ਛੇ ਪੱਚੀ ਦੀ ਜਿਹੜੀ ਨੈਕਸਟ ਵੀਡੀਓ ਰਹੂਗੀ ਜੀ, ਉਹ ਰਹੂਗੀ ਜੀ ਫਰੈਸ਼ ਸੂਟਾਂ ਦੀ। ਇਹਦੇ ਵਿੱਚ ਰੀਵਾ ਤੇ ਰਸ਼ੀਆ ਦੇ ਸੂਟ ਨੇਗੇ ਜਿਹੜੇ ਆਪਾਂ ਦਿਖਾ ਰਹੇ ਹਾਂਗੇ। ਤੁਹਾਨੂੰ ਸੇਮ ਪ੍ਰਾਈਸ ਦੇ ਵਿੱਚ ਹੀ ਸੂਟ ਮਿਲਣਗੇ। ਵੀਡੀਓ ਨੂੰ ਐਂਡ ਤੱਕ ਬਣੇ ਰਹੋ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਭੈਣਾਂ ਖਰੀਦਦੀਆਂ ਨੇਗੀਆਂ ਵੀ ਰੀਵਾ ਦੇ ਤੇ ਰਸ਼ੀਆ ਦਾ ਕਿੰਨਾ ਵਧੀਆ ਬ੍ਰਾਂਡ ਹੈਗਾ ਜੀ। ਬਹੁਤ ਅੱਛਾ ਜਿਹੜਾ ਇਹਨਾਂ ਦਾ ਸਟੱਫ ਹੁੰਦਾ ਹੈਗਾ ਤੇ ਆਪਣੇ ਪ੍ਰਾਈਸ ਨੇਗੇ ਜਿਹੜੇ ਉਹ ਵੀ ਜੈਨੂਅਨ ਜਿਹੇ ਹੁੰਦੇ ਹੈਗੇ। ਜੈਨੂਅਨ ਜਿਹੇ ਪ੍ਰਾਈਸ ਦੇ ਉੱਤੇ ਆਪਾਂ ਤੁਹਾਨੂੰ ਜਿਹੜੇ ਸੂਟ ਨੇਗੇ ਬ੍ਰਾਂਡਸ ਦੇ ਤੁਹਾਨੂੰ ਪ੍ਰੋਵਾਈਡ ਕਰਦੇ ਆਂਗੇ। ਬਾਕੀ ਤੁਸੀਂ ਸਟੀਚਿੰਗ ਵਗੈਰਾ, ਵਿਦਆਊਟ ਸਟਿਚ, ਸਟਿਚ ਜਿੱਦਾਂ ਵੀ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋਗੇ। ਲਓ ਜੀ, ਫਰਸਟ ਕਲਰ ਇਹ ਵਾਲਾ ਰਹੂਗਾ ਜੀ। ਬਹੁਤ ਸੋਹਣਾ ਰੀਵਾ ਬ੍ਰਾਂਡ ਦਾ ਸੂਟ ਹੈ ਜੀ। ਦੇਖੋ ਕਿੰਨਾ ਪਿਆਰਾ ਜਿਹਾ ਸ਼ੇਡ ਹੈਗਾ, ਆਲ ਓਵਰ ਸੂਟ ਰਹੂਗਾ ਜੀ। ਬਹੁਤ ਪਿਆਰਾ ਸੂਟ ਹੈਗਾ ਜੀ, ਚੈੱਕ ਕਰੋ। ਤੇ ਆਪਾਂ ਦੱਸੀ ਜਾਵਾਂਗੇ ਨਾਲ ਨਾਲ, ਰਸ਼ੀਆ ਰੀਵਾ ਦੋਨਾਂ ਦੇ ਮਿਕਸ ਅਪ ਜਿਹੇ ਸੂਟ ਹੈਗੇ ਨੇ ਜੀ, ਜਿਹੜੇ ਆਲ ਓਵਰ ਰਹਿਣਗੇ, ਆਲ ਓਵਰ। ਦੇਖੋ ਜੀ, ਇਹ ਆ ਗਿਆ ਜੀ ਰਸ਼ੀਆ ਬ੍ਰਾਂਡ ਦਾ, ਗੀਜ਼ਾ ਕਾਟਨ ਹੋਊਗੀ ਜੀ, ਵਧੀਆ ਵਾਲੀ ਗੀਜ਼ਾ ਕਾਟਨ ਹੋਊਗੀ ਇਹ। ਬਹੁਤ ਜ਼ਿਆਦਾ ਵਧੀਆ ਜਿਹੜਾ ਸਟੱਫ ਹੈਗਾ ਇਹਨਾਂ ਦਾ, ਬਹੁਤ ਅੱਛਾ ਜਿਹਾ ਸਟੱਫ ਹੈਗਾ, ਜਿਵੇਂ ਆਂਟੀਆਂ ਮੰਮੀਆਂ ਦੇ ਲਈ ਐਦਾਂ ਦੇ ਸੂਟ। ਤੇ ਦੇਖੋ ਜੀ, ਗਰਮੀਆਂ ਦੇ ਅਕੋਰਡਿੰਗ ਹੀ ਬੜੇ ਪਿਆਰੇ ਪਿਆਰੇ ਜਿਹੇ ਕਲਰ ਪ੍ਰਿੰਟ ਹੈਗੇ ਆ ਜੀ। ਦੇਖੋ, ਨੈਕਸਟ ਇਹ ਵਾਲਾ ਹੋ ਗਿਆ ਜੀ ਰਸ਼ੀਆ ਦਾ। ਇਹ ਵੀ ਪੰਜ ਮੀਟਰ ਆਲ ਓਵਰ ਰਹੂਗਾ। ਦੇਖੋ ਕਿੰਨਾ ਸੋਹਣਾ ਜਿਹਾ ਪ੍ਰਿੰਟ ਹੈਗਾ ਇਹਦਾ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈਗਾ। ਜਿਹੜਾ ਸੂਟ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ ਤੇ ਆਰਡਰ ਪਲੇਸ ਕਰ ਸਕਦੇ ਹੋਗੇ ਆਪਣਾ, ਤੇ ਕੋਈ ਵੀ ਸੂਟ ਤੁਸੀਂ ਸਾਡੇ ਕੋਲ ਪਰਚੇਸ ਕਰ ਸਕਦੇ ਹੋ। ਲਓ ਜੀ, ਸਟਿਚਡ ਲੈਣਾ, ਵਿਦਆਊਟ ਸਟਿਚ ਲੈਣਾ, ਐਨੀ ਤੁਹਾਡੀ ਆਪਣੀ ਚੁਆਇਸ ਹੋਊਗੀ ਜੀ। ਲਓ ਜੀ, ਫਸਟ ਨੈਕਸਟ ਕਲਰ ਇਹ ਵਾਲਾ ਆ ਗਿਆ ਜੀ ਤੇ ਉਸ ਤੋਂ ਬਾਅਦ ਆ ਗਿਆ ਜੀ ਨੈਕਸਟ ਕਲਰ ਇਹ ਵਾਲਾ ਹੋ ਗਿਆ ਜੀ ਰੀਵਾ ਦਾ। ਇਹ ਵੀ ਰੀਵਾ ਦਾ, ਰੀਵਾ ਦੇ ਇਹ ਫਰਸਟ ਕਲਰ ਆਇਆ ਸੀ ਜੀ ਰੀਵਾ ਦਾ। ਰੀਵਾ ਦਾ ਇੱਕ ਇਹ ਵਾਲਾ ਸ਼ੇਡ ਆ ਗਿਆ ਜੀ। ਇਹਦੇ ਨਾਲ ਆਪਾਂ ਜਿੱਦਾਂ ਇਹ ਆਲ ਓਵਰ ਸੂਟ ਹੈਗਾ, ਜੇ ਤੁਸੀਂ ਇਹਦੇ ਨਾਲ ਕੱਟ ਵਰਕ, ਜਿੱਦਾਂ ਚਿਕਨ ਵਰਕ ਦੀ ਬਾਟਮ ਕਰਵਾਉਣਾ ਚਾਹੁੰਦੇ ਹੋ ਤਾਂ ਚਿਕਨ ਵਰਕ ਦੀ ਬਾਟਮ ਨਾਲ ਲਗਵਾ ਕੇ ਵੀ ਲੈ ਸਕਦੇ ਹੋ, ਫਿਰ ਪ੍ਰਾਈਸ ਉਹਦੇ ਅਕੋਰਡਿੰਗ ਹੋਊਗਾ। ਬਟ ਜੇ ਤੁਸੀਂ ਚਿਕਨ ਦਾ ਦੁਪੱਟਾ ਲੈਣਾ ਚਾਹੁੰਦੇ ਹੋ ਇਕੱਲਾ ਸਾਡੇ ਕੋਲੋਂ, ਤਾਂ ਚਿਕਨ ਦਾ ਦੁਪੱਟਾ ਵੀ ਸਾਡੇ ਕੋਲ ਸੂਟ ਨਾਲ, ਆਲ ਓਵਰ ਸੂਟ ਦੇ ਨਾਲ ਲੈ ਸਕਦੇ ਹੋ। ਚਿਕਨ ਵਰਕ ਦੀ ਬਾਟਮ ਵੀ ਲੈ ਸਕਦੇ ਹੋ, ਬੜੀ ਪਿਆਰੀ ਜਿਹੀ ਬਾਟਮ ਲੱਗੂਗੀ ਇਹਦੇ ਨਾਲ। ਤੇ ਉਸ ਤੋਂ ਬਾਅਦ ਇਹਦੇ ਵਿੱਚ ਸਾਰੇ ਕਲਰ ਚਾਰਟ ਲੈ ਕੇ ਆਏ ਆ ਜੀ ਆਪਾਂ, ਕਿਉਂਕਿ ਆਂਟੀਆਂ ਕਹਿੰਦੀਆਂ ਨੇ ਜੀ ਸਾਡੇ ਲਈ ਤਾਂ ਤੁਸੀਂ ਸੂਟ ਹੀ ਨਹੀਂ ਲੈ ਕੇ ਆਉਂਦੇ, ਡਾਰਕ ਡਾਰਕ ਜਿਹੇ ਕਲਰ ਹੁੰਦੇ ਨੇ। ਆਪਾਂ ਮੀਡੀਅਮ ਜਿਹੇ ਪ੍ਰਿੰਟ ਤੇ ਨਾ ਹੀ ਜ਼ਿਆਦਾ ਬਰੀਕ, ਨਾ ਜ਼ਿਆਦਾ ਵੱਡੇ ਪ੍ਰਿੰਟ ਦੇ ਵਿੱਚ। ਦੇਖੋ ਕਿੰਨੇ ਪਿਆਰੇ ਪਿਆਰੇ ਜਿਹੇ ਸ਼ੇਡ ਹੈਗੇ ਨੇ, ਬਹੁਤ ਸੋਹਣਾ ਸ਼ੇਡ ਹੈ ਵੀ ਰਸ਼ੀਆ। ਸਾਰੇ ਕਲਰ ਪ੍ਰਿੰਟ ਬੜੇ ਪਿਆਰੇ ਪਿਆਰੇ ਜਿਹੇ ਲੈ ਕੇ ਆਏ, ਮੰਮੀ ਆਂਟੀਆਂ ਦੇ ਲਈ ਵੀ ਲੈ ਕੇ ਆਓ। ਕਹਿੰਦੇ ਨੇ ਸਾਡੇ ਦੇਖੋ ਲਾਈਟ ਜਾਂ ਪੀਚੀ ਸ਼ੇਡ ਹੈਗਾ, ਕਿਉਂਕਿ ਉਹਨਾਂ ਨੂੰ ਜ਼ਿਆਦਾਤਰ ਗ੍ਰੇ ਬਰਾਊਨਿਸ਼ ਜਿਹੇ ਸ਼ੇਡ ਮਿਲਦੇ ਨੇ, ਬਟ ਆਪਾਂ ਨਵੇਂ ਨਵੇਂ ਜਿਹੇ ਕਲਰ ਉਹਨਾਂ ਦੇ ਲਈ ਵੀ ਲੈ ਕੇ ਆਏ ਹਾਂ। ਬਹੁਤ ਸੋਹਣੇ ਆਲ ਓਵਰ ਸੂਟ, ਕਿਉਂਕਿ ਉਹ ਆਲ ਓਵਰ ਪਾ ਕੇ ਖੁਸ਼ ਹੁੰਦੇ ਨੇਗੇ, ਤਾਂ ਉਹਨਾਂ ਦੇ ਲਈ ਆਲ ਓਵਰ ਸੂਟ ਲੈ। ਇਹਦੇ ਵਿੱਚ ਨੈਕਸਟ ਕਲਰ ਜਿਹੜਾ ਇਹ ਵਾਲਾ ਆਊਗਾ ਜੀ। ਇਹਦੇ ਵਿੱਚ ਤਿੰਨ ਸ਼ੇਡ ਨੇ ਲਾਈਟ ਚਾਰਟ ਦੇ ਵਿੱਚ ਵੀ ਬੜੇ ਸੋਹਣੇ ਜਿਹੇ। ਤੇ ਉਸ ਤੋਂ ਬਾਅਦ ਆਪਣੇ ਕੋਲ ਆ ਗਿਆ ਜੀ ਨੈਕਸਟ ਕਲਰ ਇਹ ਵਾਲਾ ਆ ਗਿਆ ਜੀ, ਨੈਕਸਟ ਕਲਰ ਇਹ ਵਾਲਾ ਆ ਗਿਆ ਜੀ। ਤੇ ਇਹ ਸਾਰੇ ਸੂਟ ਆਪਣੇ ਕੋਲੇ ਅਵੇਲੇਬਲ ਹੈਗੇ ਨੇ।
ਤੇ ਨੈਕਸਟ ਕਲਰ ਆ ਗਿਆ ਜੀ ਇਹ ਵਾਲਾ, ਇਹ ਮੈਚਿੰਗ ਦੇ ਵਿੱਚ ਰਹੂਗਾ ਜੀ ਰਸ਼ੀਆ ਬ੍ਰਾਂਡ ਦਾ ਸੂਟ। ਲਓ ਜੀ, ਬੜੇ ਪਿਆਰੇ ਪਿਆਰੇ ਜਿਹੇ ਕਲਰ ਹੈਗੇ ਨੇ। ਦੇਖੋ ਕਿੰਨੀ ਸੋਹਣੀ ਇਹਦੀ ਸ਼ੈਡੋ ਪ੍ਰਿੰਟ ਦੀ ਬਾਟਮ ਰਹੂਗੀ, ਬਹੁਤ ਸੋਹਣੀ। ਤੇ ਨੈਕਸਟ ਕਲਰ ਆ ਗਿਆ ਜੀ ਇਹ ਵਾਲਾ ਪਿੰਕ ਦੇ ਵਿੱਚ। ਇਹਦੀ ਬਾਟਮ ਦੇਖੋ ਕਿੰਨੀ ਪਿਆਰੀ ਜੀ ਹੈ, ਬਹੁਤ ਸੋਹਣੀ ਬਾਟਮ ਹੈ ਬੁੱਟੀ ਵਾਲੀ। ਇਹਨੂੰ ਤੁਸੀਂ ਨੈਕ ਦੇ ਉੱਤੇ ਲਗਵਾ ਕੇ, ਬਾਜੂ ਦੇ ਉੱਤੇ ਲਗਵਾ ਕੇ ਬਹੁਤ ਸੋਹਣਾ ਡਿਜ਼ਾਈਨਰ ਜਿਹਾ ਸੂਟ ਰੈਡੀ ਕਰਵਾ ਸਕਦੇ ਹੋ। ਤੇ ਇਹਦੇ ਵਿੱਚ ਨੈਕਸਟ ਕਲਰ ਆ ਗਿਆ ਜੀ ਸਕਾਈ ਫਰੋਜੀ ਸ਼ੇਡ ਹੈਗੇ ਜੀ। ਲਓ ਜੀ, ਇਹ ਸਾਰੇ ਸੂਟ ਆਪਣੇ ਕੋਲੇ ਅਵੇਲੇਬਲ ਨੇ। ਜਿਹੜਾ ਸੂਟ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਪਲੇਸ ਕਰ ਸਕਦੇ ਹੋ। ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ। Thank you ਜੀ।